ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਸਿਆਣਿਆਂ ਦੀ ਕਹਾਵਤ ਹੈ, ਜਿੱਡੀ ਚਾਦਰ ਹੋਵੇ ਉਨਾ ਕੁ ਪੈਰ ਪਸਾਰੀਏ, ਤਾਂ ਠੀਕ ਕਹਿੰਦੇ ਐ। ਚਾਦਰ ਵੇਖ ਕੇ ਪੈਰ ਪਸਾਰਨੇ ਜ਼ਿੰਦਗੀ ਜੀਣ ਦਾ ਬਹੁਤ ਵੱਡਾ ਨੁਕਤਾ ਹੈ। ਜੇ ਅਸਮਾਨ ਵੱਲ ਵੇਖਦੇ ਰਹਾਂਗੇ ਤਾਂ ਸਾਡੇ ਪੈਰਾਂ ਨੂੰ ਠੋਕਰਾਂ ਹੀ ਲੱਗਣਗੀਆਂ। ਜੇਕਰ ਅਸੀਂ ਆਪਣੇ ਪੈਰਾਂ ਵੱਲ ਵੇਖ ਕੇ ਚੱਲਾਂਗੇ ਤਾਂ ਸਾਨੂੰ ਤੁਰਨ ਵਿੱਚ ਕੋਈ ਖਾਸ ਔਂਕੜ ਨਹੀਂ ਆਵੇਗੀ, ਕਿਉਂਕਿ ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸੀਬਤਾਂ ਨੂੰ ਸਮਝ ਕੇ ਇਹਨਾਂ ਤੋਂ ਬਚਣ ਲਈ ਕੋਸ਼ਿਸ਼ ਕਰਾਂਗੇ। ਹਰਨਾਮ ਸਿੰਘ ਆਪਣੀ ਧੀ ਕਮਲ ਦਾ ਰਿਸ਼ਤਾ ਵਿਚੋਲਿਆਂ ਦੀਆਂ ਗੱਲਾਂ ਵਿੱਚ ਆ ਕੇ ਧੀ ਦੇ ਸੁੱਖ ਲਈ ਆਪ ਤੋਂ ਉੱਚੇ ਘਰ ਨਾਲ ਜੋੜ ਕੇ ਮੱਕੜੀ ਦੇ ਜਾਲ ਵਿੱਚ ਫਸ ਗਿਆ। ਜਦੋਂ ਸ਼ਗਨ ਤੋਂ ਬਾਅਦ ਵਿਆਹ ਦੀ ਵਾਰੀ ਆਈ ਤਾਂ ਜਿਹੜੇ ਕਹਿੰਦੇ ਸੀਗੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਸਵਾ ਰੁਪਈਏ ਦਾ ਦੇਗ ਕਰਾ ਕੇ ਲਾਵਾਂ ਕਰਕੇ ਵਿਆਹ ਕਰਾਂਗੇ, ਅੱਜ ਉਹਨਾਂ ਦਾ ਗੁਰੂ ਤੋਂ ਬੇਮੁਖ ਹੋਣ ਲੱਗਿਆਂ ਦਾ ਪਤਾ ਹੀ ਨਾ ਲੱਗਿਆ। ਵਿਆਹ ਤੋਂ ਪਹਿਲਾਂ ਮੰਗਾਂ ਦੀ ਲਿਸਟ ਭੇਜ ਵਿਆਹ ਦੀ ਤਿਆਰੀ ਕਰਨ ਤੇ ਜ਼ੋਰ ਦੇਣ ਲੱਗੇ। ਸਾਡਾ ਸ਼ਰੀਕਾ ਕੀ ਕਹੇਗਾ ਕਿ ਮੁੰਡਾ ਬਿਲਕੁਲ ਨੰਗਾਂ ਦੇ ਘਰ ਹੀ ਮੰਗ ਲਿਆ। ਸੋ ਭਾਈ ਮੇਰੀ ਪਿੰਡ ਵਿੱਚ ਇੱਜ਼ਤ ਬਹੁਤ ਹੈ, ਸਰਪੰਚ ਦੀ ਮਿਲਣੀ ਵੀ ਕਰਵਾਉਣੀ ਹੈ। ਕੁੱਲ ਮਿਲਾ ਕੇ ਗਿਆਰਾਂ ਮਿਲਣੀਆਂ। ਇਹ ਬਹੁਤ ਜ਼ਰੂਰੀ ਹਨ, ਸਾਡਾ ਹੱਕ ਨਹੀਂ ਰਹਿੰਦਾ। ਮੁੰਡੇ ਲਈ ਵੱਡਾ ਮੋਟਰਸਾਈਕਲ, ਗਲ ਵਿੱਚ ਕੈਂਠਾ ਤੇ ਕੜਾ, ਸਹੁਰੇ ਨੂੰ ਮੁੰਦਰੀ ਤੇ ਕੜਾ, ਸੱਸ ਵਾਸਤੇ ਮੁੰਦਰੀ ਤੇ ਕਾਂਟੇ। ਚਲੋ ਬਾਕੀ ਛਾਂਪਾਂ ਨਾਲ ਸਾਰ ਲਿਓ, ਕੋਈ ਹਰਜ ਨਹੀਂ ਹੈ। ਇੱਕ ਗੱਲ ਹੋਰ, ਜੰਝ ਤਕਰੀਬਨ ਡੇਢ ਸੌ ਬੰਦਿਆਂ ਤੋਂ ਜ਼ਿਆਦਾ ਹੈ। ਉਹਨਾਂ ਦੀ ਸੇਵਾ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਮੀਟ, ਮੱਛੀ ਤੇ ਮੁਰਗਾ ਨਾਲ ਅੰਗਰੇਜ਼ੀ ਸ਼ਰਾਬ ਹੋਣੀ ਜ਼ਰੂਰੀ ਹੈ। ਰੂੜੀ ਮਾਰਕਾ ਨਹੀਂ ਚੱਲੇਗੀ। ਇਹ ਸੁਣ ਕੇ ਹਰਨਾਮ ਸਿੰਘ ਸੋਚਣ ਲੱਗਾ ਕਿ ਹੁਣ ਕੀ ਕੀਤਾ ਜਾਵੇ। ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ। ਜੇ ਮੰਗਾਂ ਪੂਰੀਆਂ ਕਰਦਾਂ ਤਾਂ ਪੱਲੇ ਕੁਝ ਨਹੀਂ ਰਹਿਣਾ। ਜੇਕਰ ਰਿਸ਼ਤੇ ਤੋਂ ਜਵਾਬ ਦੇਵਾਂ ਤਾਂ ਦੋਵਾਂ ਪਿੰਡਾਂ ਵਿੱਚ ਬੇਇੱਜ਼ਤੀ। ਹੁਣ ਕੀ ਕਰਾਂ? ਆਖਰ ਇੱਜ਼ਤ ਦੀ ਖਾਤਰ ਸੋਚਦਿਆਂ ਸੋਚਦਿਆਂ ਵਕਤ ਬਹੁਤ ਥੋੜ੍ਹਾ ਰਹਿ ਗਿਆ। ਇੱਧਰ ਪੈਸੇ ਵਾਲੇ ਘੱਟ ਨਹੀਂ ਸਨ। ਬਹਾਨੇ ਬਣਾਉਣ ਲੱਗੇ ਕਿ ਭਾਈ ਇੰਨਾ ਪੈਸਾ ਚਾਹੀਦਾ ਸੀ ਤਾਂ ਘੱਟੋ ਘੱਟ ਪਹਿਲਾਂ ਤਾਂ ਦੱਸਣਾ ਸੀ। ਹੁਣ ਅਸੀਂ ਕੀ ਕਰੀਏ? ਬਹਾਨੇਬਾਜ਼ੀ ਕਰ ਦੋ ਕਿੱਲੇ ਜ਼ਮੀਨ ਸਮਝੋ ਗਹਿਣੇ ਦੇ ਭਾਅ ਵੈ ਖਰੀਦ ਗਏ। ਕਮਲ ਆਪਣੇ ਸਹੁਰੇ ਘਰ ਚਲੀ ਗਈ। ਹਰਨਾਮ ਸਿੰਘ ਦੇ ਜਾਣ ਮਗਰੋਂ ਉਸਦੇ ਪੁੱਤ ਜੀਤੇ ਨੇ ਖੇਤੀ ਦਾ ਕੰਮ ਸੰਭਾਲਿਆ। ਘਰ ਦਾ ਗੁਜ਼ਾਰਾ ਚੱਲਣ ਲੱਗਾ। ਸਮਾਂ ਪਾ ਕੇ ਕਮਲ ਨੇ ਕੁੜੀ ਮੁੰਡੇ ਦਾ ਵਿਆਹ ਰੱਖ ਲਿਆ।
ਆਪਣੇ ਪੇਕੇ ਘਰ ਆ ਕੇ ਕਮਲ ਨਾਨਕ ਛੱਕ ਵਾਸਤੇ ਕਹਿ ਹਦਾਇਤਾਂ ਕਰਨ ਲੱਗੀ, "ਵੇਖੀਂ ਕਿਤੇ ਵੀਰ, ਮੇਰੇ ਸ਼ਰੀਕੇ ਵਿੱਚ ਮੇਰਾ ਨੱਕ ਨਾ ਵਢਾ ਦੇਈਂ ਕਿ ਕਮਲ ਦੇ ਪੇਕੇ ਨੰਗ ਹੀ ਨਿਕਲੇ, ਬੜੇ ਸੋਹਣੇ ਬਣ ਕੇ ਆਇਓ।" ਉਹ ਜੀਤਾ ਵੀ ਵਿਚਾਰਾ ਭੈਣ ਦੀਆਂ ਗੱਲਾਂ ਵਿੱਚ ਆ ਕੇ ਨੱਕ ਲਾਉਣ ਦੀ ਸੋਚਣ ਲੱਗਾ। ਸਾਰੀ ਹਾੜ੍ਹੀ ਆੜ੍ਹਤੀਏ ਨੂੰ ਵੇਚ, ਦੁੱਧ ਵਾਲੇ ਕੋਲੋਂ ਪੈਸੇ ਪਹਿਲਾਂ ਤੇ ਫਿਰ ਹੋਰ ਸੱਜਣਾਂ ਮਿੱਤਰਾਂ ਕੋਲੋਂ ਫੜ-ਫੜਾ ਕੇ ਨਾਨਕੀ ਛੱਕ ਪੂਰੀ ਕਰ। ਕਮਲ ਦੇ ਘਰ ਪਹੁੰਚਾਂ ਤਾਂ ਸਹੀ, ਪਰ ਕਮਲ ਦੇ ਮੱਥੇ 'ਤੇ ਤੇਵਰ ਕੁਝ ਹੋਰ ਹੀ ਰਹੇ। ਜੋ ਇੱਜ਼ਤ ਜੀਤਾ ਚਾਹੁੰਦਾ ਸੀ, ਉਹ ਭੈਣ ਦੇ ਘਰੋਂ ਨਾ ਮਿਲੀ ਤੇ ਉਹ ਵੇਲਾ ਭੁਗਤਾ ਕੇ ਆਪਣੇ ਘਰ ਆ ਗਏ। ਕੁਝ ਦਿਨਾਂ ਬਾਅਦ ਜੀਤੇ ਦੀ ਪਤਨੀ ਨੇ ਆਟੇ ਵਾਲੀ ਮੱਟੀ ਵਿੱਚ ਹੱਥ ਮਾਰਿਆ ਤਾਂ ਤਿੰਨ ਕੁ ਰੋਟੀਆਂ ਦਾ ਆਟਾ ਨਿਕਲਿਆ। ਇੱਕ ਰੋਟੀ ਬੇਬੇ ਨੂੰ ਤੇ ਇੱਕ-ਇੱਕ ਰੋਟੀ ਦੋਵਾਂ ਬੱਚਿਆਂ ਨੂੰ ਤੇ ਆਪ ਦਾਲ ਸਬਜ਼ੀ ਖਾ ਕੇ ਗੁਜ਼ਾਰਾ ਕੀਤਾ। ਹਾੜ੍ਹੀ ਪਹਿਲਾਂ ਵਿਕ ਗਈ, ਪਰ ਦੋਧੀ ਤੋਂ, ਸੱਜਣਾਂ ਮਿੱਤਰਾਂ ਤੋਂ ਪਹਿਲਾਂ ਹੀ ਪੈਸੇ ਫੜੇ, ਹੁਣ ਹੋਰ ਕਿਹੜਾ ਬਾਂਹ ਫੜੇ। ਦੋ ਦਿਨ ਦੀ ਭੁੱਖ ਸੀ, ਕੁਝ ਨਹੀਂ ਸੁੱਝਦਾ। ਕੁਝ ਸੋਚਣ ਬਾਅਦ ਕਮਰੇ ਵਿੱਚ ਡੰਗਰਾਂ ਲਈ ਰੱਖੀ ਤੂੜੀ ਵੇਚਣ ਦਾ ਫ਼ੈਸਲਾ ਕਰ ਲਿਆ। ਤੂੜੀ ਦੀਆਂ ਗੰਢਾਂ ਬੰਨ੍ਹਦਿਆਂ ਵੇਖ ਕੇ ਪਸ਼ੂਆਂ ਨੇ ਤੜਾਉਣਾ ਸ਼ੁਰੂ ਕਰ ਦਿੱਤਾ। ਇਹ ਵੇਖ ਜੀਤੇ ਦੀਆਂ ਅੱਖਾਂ ਭਰ ਆਈਆਂ। ਉਹਨਾਂ ਦੇ ਸਿਰ ਪਲੋਸ ਕੇ ਉਹ ਕਹਿਣ ਲੱਗਾ, "ਓਏ ਵੇ ਜਵਾਨੋ, ਮੈਂ ਤੁਹਾਡਾ ਹੱਕ ਖੋਹਣ ਨਹੀਂ ਲੱਗਾ। ਇਹ ਤਾਂ ਮੈਂ ਤੁਹਾਡੇ ਕੋਲੋਂ ਹੱਥ ਉਧਾਰ ਲੈ ਰਿਹਾ ਹਾਂ, ਪਰ ਮੈਂ ਤੁਹਾਡਾ ਹੱਕ ਨਹੀਂ ਮਾਰਾਂਗਾ।" ਜੀਤੇ ਨੇ ਤੂੜੀ ਵੇਚ ਕੇ ਆਪਣੇ ਰਾਸ਼ਨ ਦਾ ਪ੍ਰਬੰਧ ਕਰ, ਅੱਗੋਂ ਆਪਣੇ ਸਮੇਂ ਦੀ ਵਿਚਾਰ ਕਰ ਮਜ਼ਦੂਰੀ ਲਈ ਜੰਟੇ ਮਿਸਤਰੀ ਨਾਲ ਕੰਮ ਕਰਨ ਲਈ ਪੱਕੀ ਗੱਲ ਕਰ ਲਈ। ਮਿਸਤਰੀ ਬਹੁਤ ਮਸ਼ਹੂਰ ਸੀ। ਆਮ ਖ਼ਾਸ ਦੇ ਲੋਕ ਜ਼ਿਆਦਾ ਇਸ ਮਿਸਤਰੀ ਤੋਂ ਹੀ ਕੰਮ ਕਰਾ ਕੇ ਖੁਸ਼ ਹੁੰਦੇ ਸਨ, ਕਿਉਂਕਿ ਉਹ ਕੰਮ ਇਮਾਨਦਾਰੀ ਨਾਲ ਤੇ ਬਹੁਤ ਸੋਹਣਾ ਕਰਦਾ ਸੀ। ਇਸ ਕਰਕੇ ਮਿਸਤਰੀ ਨਾਲ ਜੀਤੇ ਨੂੰ ਜਿੱਥੇ ਵੀ ਕੰਮ ਮਿਲਦਾ, ਉੱਥੇ ਹੀ ਜਾਂਦਾ। ਇੱਕ ਵਾਰ ਕਮਲ ਦੇ ਸਹੁਰੇ ਉਹਨਾਂ ਦਾ ਸ਼ਰੀਕ ਵਿੱਚ ਕੰਮ ਮਿਲਿਆ। ਜੰਟਾ ਤੇ ਜੀਤਾ ਕੰਮ ਕਰਨ ਲੱਗ ਗਏ। ਕਿਸੇ ਨੇ ਕਮਲ ਨੂੰ ਦੱਸਿਆ ਕਿ ਤੇਰਾ ਭਰਾ ਜੰਟੇ ਮਿਸਤਰੀ ਪਿੱਛੇ ਮਜ਼ਦੂਰੀ ਕਰਨ ਜਰਨੈਲ ਦੇ ਘਰ ਆਇਆ ਹੈ। ਇਹ ਸੁਣ ਕੇ ਕਮਲ ਬੜੇ ਗੁੱਸੇ ਨਾਲ ਸ਼ਰੀਕਾਂ ਦੇ ਘਰ ਕੰਮ ਕਰਦਾ ਵੇਖ ਬਹੁਤ ਉੱਚਾ ਨੀਵਾਂ ਬੋਲਣ ਲੱਗੀ, "ਤੈਨੂੰ ਸ਼ਰਮ ਨਹੀਂ ਜੀਤੇ, ਮੇਰਾ ਨੱਕ ਵੱਢ ਕੇ ਰੱਖ ਦਿੱਤਾ, ਮੈਨੂੰ ਆਪਣੇ ਸ਼ਰੀਕਾਂ ਵਿੱਚ ਮੂੰਹ ਦਿਖਾਉਣ ਜੋਗੀ ਨਹੀਂ ਛੱਡਿਆ।" ਜੀਤਾ ਆਪਣਾ ਕੰਮ ਕਰਦਾ ਸਭ ਕੁਝ ਆਰਾਮ ਨਾਲ ਸੁਣਦਾ ਰਿਹਾ। ਜਦ ਕਮਲ ਬੋਲ ਕੇ ਹਟ ਗਈ ਤਾਂ ਜੀਤਾ ਕਹਿਣ ਲੱਗਾ, "ਭੈਣ, ਕਿਸ ਦਾ ਨੱਕ ਵੱਢਿਆ ਗਿਆ? ਮੈਂ ਤੇਰਾ ਨੱਕ ਤੇਰੇ ਸ਼ਰੀਕ ਵਿੱਚ ਕਾਇਮ ਰੱਖਿਆ। ਤੂੰ ਆਪ ਹੀ ਕਹਿੰਦੀ ਸੀ ਕਿ ਮੇਰੇ ਸ਼ਰੀਕਾਂ ਵਿੱਚ ਮੇਰਾ ਨੱਕ ਕਾਇਮ ਰਹਿਣਾ ਚਾਹੀਦਾ ਹੈ। ਤੇਰਾ ਨੱਕ ਤਾਂ ਤੇਰੇ ਸ਼ਰੀਕਾਂ ਵਿੱਚ ਕਾਇਮ ਰਿਹਾ।
ਇਹ ਸੀ ਤੇਰੀ ਨਾਨਕੀ ਸ਼ੱਕ ਜੋ ਪੂਰੀ ਕਰ ਤਾਂ ਦਿੱਤੀ ਸੀ, ਪਰ ਮੈਂ ਆਪਣੇ ਢਿੱਡ ਦੀ ਅੱਗ ਕਿੱਥੋਂ ਬੁਝਾਵਾਂ? ਤੂੰ ਹੀ ਦੱਸ। ਮੈਂ ਤੇਰੇ ਸ਼ਰੀਕੇ ਦੇ ਘਰ ਡਾਕਾ ਮਾਰਨ ਨਹੀਂ ਆਇਆ ਕਿ ਤੇਰਾ ਨੱਕ ਨਹੀਂ ਰਿਹਾ। ਮਿਹਨਤ ਕਰਕੇ ਰੋਟੀ ਟੁੱਕ ਖਾਣਾ ਕੋਈ ਮਾੜੀ ਗੱਲ ਹੈ? ਤਾਂ ਦੱਸ, ਜੇ ਮਾਇਆ ਦੇ ਹੁੰਦਿਆਂ ਵੀ ਬੰਦਾ ਮਰੂੰ ਮਰੂੰ ਕਰਦਾ ਰਹਿੰਦਾ ਕਿ ਮੇਰੇ ਕੋਲ ਕੁਝ ਵੀ ਨਹੀਂ, ਤਾਂ ਫਿਰ ਦੱਸ, ਮੇਰੀ ਭੁੱਖ ਤਾਂ ਸਿਰਫ ਦੋ ਰੋਟੀਆਂ ਦੀ ਹੀ ਹੈ ਜੋ ਪੂਰੀ ਕਰਨ ਦੀ ਮੈਂ ਕੋਸ਼ਿਸ਼ ਕਰ ਰਿਹਾ ਹਾਂ। ਸਭ ਤੋਂ ਵੱਡੀ ਗਲਤੀ ਬਾਪੂ ਦੀ ਸੀ, ਜਿਸ ਨੇ ਆਪਣੀ ਚਾਦਰ ਤੋਂ ਵੱਧ ਪੈਰ ਪਸਾਰੇ, ਜਿਸ ਦੀ ਸਜ਼ਾ ਅੱਜ ਮੈਂ ਭੁਗਤ ਰਿਹਾ ਹਾਂ। ਮੇਰੀ ਹਾਲਤ ਉਸ ਨੂੰ ਨਿਚੋੜੇ ਨਿੰਬੂ ਵਰਗੀ ਹੈ, ਜਿਸ ਨੂੰ ਨਿਚੋੜ ਕੇ ਪਾਸੇ ਸੁੱਟ ਦਿੱਤਾ ਜਾਂਦਾ ਹੈ। ਕਮਲ ਚੁੱਪ ਖੜ੍ਹੀ ਰਹੀ। ਕੋਈ ਜਵਾਬ ਨਹੀਂ ਸੀ ਸੁੱਝ ਰਿਹਾ। ਉਹ ਜੀਤੇ ਨੂੰ ਕੀ ਕਹੇ? ਇਹ ਕਹਿ ਕੇ ਜੀਤਾ ਚੁੱਪਚਾਪ ਆਪਣਾ ਕੰਮ ਕਰਨ ਲੱਗ ਪਿਆ। ਅਕਸਰ ਹੀ ਇਸ ਤਰ੍ਹਾਂ ਬਹੁਤ ਪਰਿਵਾਰਾਂ ਵਿੱਚ ਹੁੰਦਾ ਹੈ। ਲੋਕ ਆਪਣੀ ਹੈਸੀਅਤ ਨਾਲੋਂ ਜ਼ਿਆਦਾ ਖਰਚੇ ਕਰ ਲੈਂਦੇ ਹਨ। ਉਹ ਸੋਚਦੇ ਹਨ ਕਿ ਲੋਕ ਕੀ ਕਹਿਣਗੇ। ਜੇਕਰ ਅਸੀਂ ਲੋਕਾਂ ਦੀ ਪਰਵਾਹ ਕਰਨੀ ਛੱਡ ਦੇਈਏ ਤਾਂ ਜ਼ਿੰਦਗੀ ਬਹੁਤ ਸੁਖਾਲੀ ਹੋ ਜਾਵੇਗੀ। ਸੋ ਸਾਨੂੰ ਸਭ ਨੂੰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣੀ ਚਾਹੀਦੀ ਹੈ, ਨਾ ਕਿ ਲੋਕਾਂ ਦੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।